ਤੇ ਉਹ ਵੀ ਇੰਨੇ ਫੋਨ ਮੈਸੇਜ ਸਾਡੇ ਘਰ ਆ ਰਹੇ ਆ ਬਈ ਸੱਚੀ ਇਦਾਂ ਹੋਈ ਆ, ਸੱਚੀ ਵਰਕਸ਼ਾਪ ਐ ਕਰਤੀ, ਤੁਹਾਡਾ ਘਰ ਐ ਕਰਤਾ।
ਆਪਣੀਆਂ ਵੈਲਡਿੰਗ ਵਾਲੀਆਂ ਵੀਡੀਓਜ਼ ਰਾਹੀਂ ਸੋਸ਼ਲ ਮੀਡੀਆ ਤੇ ਛਾਈ ਰਹਿਣ ਵਾਲੀ Brown Kudi ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਈ ਹੈ। ਉਹ ਆਪਣੇ ਸਾਦੇ ਸੁਭਾਅ, ਮਿਹਨਤੀ ਰਵੱਈਏ ਅਤੇ ਟੈਲੈਂਟ ਨਾਲ ਹਰ ਦਿਲ ਨੂੰ ਜਿੱਤ ਰਹੀ ਹੈ। ਉਹ ਇੱਕ ਆਮ ਪਰਿਵਾਰ ਤੋਂ ਉੱਠ ਕੇ ਆਪਣੀ ਮਿਹਨਤ ਨਾਲ ਨਾ ਸਿਰਫ ਟਾਇਰਾਂ ਦਾ ਬ੍ਰਾਂਡ ਲਾਂਚ ਕਰ ਚੁੱਕੀ ਹੈ, ਸਗੋਂ ਵਿਦੇਸ਼ਾਂ ਵਿੱਚ ਵੀ ਉਸ ਦੇ ਤਿਆਰ ਕੀਤੇ ਵਹੀਕਲ ਚਰਚਾ ਦੇ ਵਿੱਚ ਹਨ। ਪੰਜਾਬ ਤੋਂ ਨਿਕਲੀ ਇਹ ਧੀ ਅੱਜ ਵਿਦੇਸ਼ੀ ਮੰਚਾਂ ਤੱਕ ਪਹੁੰਚ ਚੁੱਕੀ ਹੈ, ਪਰ ਇਹਨਾਂ ਸਫਲਤਾਵਾਂ ਦੇ ਨਾਲ-ਨਾਲ ਉਸ ਨੂੰ ਝੂਠੀਆਂ ਅਫਵਾਹਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲ ਹੀ ਦੇ ਵਿੱਚ ਕੁਝ ਫੇਕ ਲੋਕਾਂ ਨੇ ਸੋਸ਼ਲ ਮੀਡੀਆ ਤੇ ਇਹ ਗਲਤ ਖਬਰ ਫੈਲਾਈ ਕਿ Brown Kudi ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ ਹੈ। ਇਹਨਾਂ ਲੋਕਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਸ ਦਾ ਘਰ ਵੀ ਢਾਹ ਦਿੱਤਾ ਗਿਆ ਹੈ। ਇਸ ਸਾਰੀ ਗੱਲ ਤੋਂ ਬਾਅਦ Brown Kudi ਗੁੱਸੇ ਵਿੱਚ ਆ ਗਈ ਤੇ ਉਸਨੇ ਲਾਈਵ ਆ ਕੇ ਸਾਰਾ ਸੱਚ ਸਾਂਝਾ ਕੀਤਾ। ਉਸਨੇ ਕਿਹਾ ਕਿ ਉਹ ਬਿਲਕੁਲ ਠੀਕ ਹੈ ਅਤੇ ਇਹ ਸਾਰੀਆਂ ਅਫਵਾਹਾਂ ਝੂਠੀਆਂ ਹਨ। ਲਾਈਵ ਦੌਰਾਨ ਉਹ ਬੜੇ ਗੁੱਸੇ ਵਿੱਚ ਦਿਖਾਈ ਦਿੱਤੀ ਅਤੇ ਜਿਨ੍ਹਾਂ ਲੋਕਾਂ ਨੇ ਇਹ ਗੱਲਾਂ ਫੈਲਾਈਆਂ, ਉਹਨਾਂ ਦੀ ਖੁੱਲ੍ਹ ਕੇ ਨਿੰਦਿਆ ਵੀ ਕੀਤੀ। ਉਸਨੇ ਆਪਣੇ ਸਪੋਰਟ ਕਰਨ ਵਾਲਿਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਹ ਝੂਠੀਆਂ ਗੱਲਾਂ ਉਸ ਦੀ ਮਿਹਨਤ ਨੂੰ ਰੋਕ ਨਹੀਂ ਸਕਦੀਆਂ। ਅੰਤ ਵਿੱਚ ਉਸਨੇ ਆਪਣੇ ਸੱਚੇ ਸਾਰੇ ਫੈਨਸ ਨੂੰ ਕਿਹਾ ਕਿ ਵੀਡੀਓ ਅਖੀਰ ਤੱਕ ਦੇਖੋ ਅਤੇ ਕਮੈਂਟ ਕਰਕੇ ਦੱਸੋ ਤੁਸੀਂ ਕੀ ਸੋਚਦੇ ਹੋ। ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਅਜਿਹੀਆਂ ਅਫਵਾਹਾਂ ਤੋਂ ਬਚੀਏ ਅਤੇ ਸੱਚੇ ਟੈਲੈਂਟ ਦਾ ਸਾਥ ਦਈਏ। ਤੇ ਬਾਕੀ ਦੇਖੋ ਹੁਣ ਤੁਸੀਂ ਇਹ ਉਸ ਦੀ ਵੀਡੀਓ।
ਕੁੜੀ ਦੀ ਡੈਥ ਹੋ ਗਈ ਆ ਹਾਰਟ ਅਟੈਕ ਦੇ ਨਾਲ। ਕਿਉਂ ਮੈਨੂੰ ਜਿਉਂਦੀ ਜੀ ਨੂੰ ਮਾਰੀ ਜਾਂਦੇ ਆ? ਮੈਂ ਆਹ ਸਵਰਗ 'ਚ ਬੈਠੀ ਫੋਨ ਚਲਾ ਰਹੀ ਹਾਂ? ਬਹੁਤ ਗਲਤ ਗੱਲ ਆ ਬਈ ਤੁਸੀਂ ਲਾਈਕ ਵਿਊ ਲੈਣ ਦੇ ਚੱਕਰ 'ਚ ਨਾ ਤੁਸੀਂ ਜਿਉਂਦੇ ਜੀ ਬੰਦੇ ਨੂੰ ਮਾਰੀ ਜਾਂਦੇ ਹੋ। ਮਰਨਾ ਸੱਚ ਆ ਬਈ, ਪਤਾ ਨਹੀਂ ਕਦੋਂ ਮੌਤ ਆ ਜਾਣੀ ਆ, ਮੇਰੀ ਆਉਣੀ ਆ ਕਿ ਜਿਹੜਾ ਪੋਸਟਾਂ ਪਾ ਰਿਹਾ ਆ ਗਲਤ ਮਲਤ ਉਹਦੀ ਆਉਣੀ ਆ। ਪਰ ਥੋੜਾ ਜਿਹਾ ਦੇਖਿਆ ਕਰੋ, ਕਿਉਂਕਿ ਬਹੁਤ ਲੋਕ ਇੱਥੇ ਇਦਾਂ ਦੇ ਆ ਕਿ ਜਿਨ੍ਹਾਂ ਨੂੰ ਅਸਲੀ ਨਕਲੀ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਇਹ ਪੋਸਟ ਅਸਲੀ ਆ, ਸਹੀ ਆ ਕਿ ਗਲਤ ਆ। ਕਿਉਂਕਿ ਥੋੜੇ ਜਿਹੇ ਦਿਨ ਪਹਿਲਾਂ ਵੀ ਕਿਸੇ ਨੇ ਪੋਸਟ ਫੇਕ ਬਣਾ ਕੇ ਪਾਤੀ ਕਿ ਸਾਡਾ ਕਿਸੇ ਨੇ ਘਰ ਢਾਹ ਤਾ, ਤੇ ਉਹ ਵੀ ਇੰਨੇ ਫੋਨ ਮੈਸੇਜ ਸਾਡੇ ਘਰ ਆ ਰਹੇ ਆ ਬਈ ਸੱਚੀ ਇਦਾਂ ਹੋਈ ਆ, ਸੱਚੀ ਵਰਕਸ਼ਾਪ ਐ ਕਰਤੀ, ਤੁਹਾਡਾ ਘਰ ਐ ਕਰਤਾ। ਦੇਖੋ ਵੀ ਲੋਕਾਂ ਨੂੰ ਬੇਵਕੂਫ ਬਣਾ ਕੇ ਤੁਸੀਂ ਲਾਈਕ ਫਾਲੋਅਰ ਤਾਂ ਜ਼ਰੂਰ ਲੈ ਲਓਗੇ, ਹੈ ਨਾ, ਪਰ ਜਿਹੜੀਆਂ ਬਦਦੁਆਵਾਂ ਨਾ, ਉਹ ਤੁਹਾਨੂੰ ਚਾਰ ਗੁਣਾ ਪੰਜ ਗੁਣਾ ਹੋ ਕੇ ਲੱਗਣੀਆਂ ਆ। ਤਾਂ ਪਲੀਜ਼ ਲਾਈਕ ਵਿਊ ਦੇ ਚੱਕਰ 'ਚ ਕਿਸੇ ਨੂੰ ਜਿਉਂਦੇ ਜੀ ਨਾ ਮਾਰੋ, ਕਿਸੇ ਦੀਆਂ ਭਾਵਨਾਵਾਂ ਨੂੰ ਹਰਟ ਨਾ ਕਰੋ। ਚਲੋ ਮੈਂ ਤਾਂ ਸਮਝਦੀ ਹਾਂ, ਬਟ ਬਹੁਤ ਸਾਰੇ ਲੋਕ ਇਦਾਂ ਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਹ ਨਿਊਜ਼ ਅਸਲੀ ਆ ਜਾਂ ਨਕਲੀ ਆ। ਉਹ ਕੋਈ ਫੇਕ ਪੇਜ ਵਾਲਾ ਮੇਰੀਆਂ, ਮੇਰੇ ਬੇਟੇ ਦੀਆਂ ਵੀਡੀਓਜ਼ ਬਣਾਈ ਜਾ ਰਿਹਾ ਆ। ਤੁਸੀਂ ਦੇਖੋ ਬਈ ਜਿਹੜੇ ਲੋਕ ਸਾਨੂੰ ਚਾਹੁੰਦੇ, ਸਾਡੇ ਰਿਸ਼ਤੇਦਾਰ ਆ ਜਾਂ ਕੁਛ ਆ, ਉਹਨਾਂ ਨੂੰ ਕਿੰਨਾ ਫੀਲ ਹੁੰਦਾ ਹੋਊਗਾ ਬਈ ਚੰਗੀ ਭਲੀ ਸੀ, ਇਹਨੂੰ ਰਾਤੋਂ ਰਾਤ ਕੀ ਹੋ ਗਿਆ। ਸੌਰੀ, ਮੈਂ ਹੱਸਦੀ ਆ, ਪਰ ਫੇਰ ਵੀ ਹੈ ਨਾ ਥੋੜਾ ਜਿਹਾ ਧਿਆਨ ਨਾਲ, ਮੈਂ ਸਹੀ ਸਲਾਮਤ ਆ, ਤੁਹਾਡੀਆਂ ਦੁਆਵਾਂ ਨਾਲ ਮੈਂ ਜਿਉਂਦੀ ਆ। ਜੇ ਇਦਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਮੇਰੇ ਪੇਜ ਤੇ ਦੇਖਣ ਨੂੰ ਮਿਲੂਗੀ, ਸ਼ਾਇਦ ਮੈਂ ਹੀ ਪਾਉਂਗੀ। ਸੌਰੀ, ਮਜ਼ਾਕ ਕਰਦੀ ਸੀ। ਪਰ ਫੇਰ ਵੀ ਜਿਹੜੇ ਫੇਕ ਪੇਜਿਸ ਵਾਲੇ, ਕੁਛ ਤਾਂ ਸ਼ਰਮ ਕਰੋ ਤੁਸੀਂ, ਕੁਛ ਤਾਂ ਸ਼ਰਮ ਕਰੋ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।